ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਆਪ ਸਭ ਜਾਣਦੇ ਹੋ ਕਿ ਮਿਸ਼ਨ ਸਮਰੱਥ ਦੇ ਬਾਰੇ 'ਚ ਬਹੁਤ ਸਾਰੀਆਂ ਵੀਡੀਓਜ਼ ਆਪਾਂ ਸ਼ੇਅਰ ਕਰਦੇ ਹਾਂ, ਅਲੱਗ-ਅਲੱਗ ਲੈਵਲਸ ਨੂੰ ਅਲੱਗ-ਅਲੱਗ ਐਕਟੀਵਿਟੀਜ਼ ਕਿਵੇਂ ਕਰਵਾਈਆਂ ਜਾਣੀਆਂ ਨੇ। ਅੱਜ ਅਸੀਂ ਜਿਹੜੀ ਵੀਡੀਓ ਬਣਾ ਰਹੇ ਹਾਂ, ਉਹ L1 ਨੂੰ ਤੁਸੀਂ ਸਟੋਰੀ ਕਿਵੇਂ ਪੜ੍ਹਾਉਂਦੇ ਹੋ। ਬਹੁਤ ਸਾਰੇ ਪ੍ਰਸ਼ਨ ਤੇ ਸ਼ੰਕੇ ਸਾਡੇ ਮਨ 'ਚ ਆਉਂਦੇ ਨੇ ਕਿ L1 ਦਾ ਵਿਦਿਆਰਥੀ ਹੈ, ਉਹਦੇ ਵਿੱਚ ਜਾਂ ਆਰੰਭਕ ਦਾ ਵਿਦਿਆਰਥੀ ਹੈ ਜਾਂ ਅੱਖਰ ਦਾ ਜਾਂ ਸ਼ਬਦ ਦਾ। ਇਹਨਾਂ 'ਚੋਂ ਆਰੰਭਕ ਤੇ ਅੱਖਰ ਵਾਲੇ ਲਈ ਬੜੀ ਔਖ ਹੈ ਕਿ ਉਹ ਨਹੀਂ ਪੜ੍ਹ ਸਕਦਾ, ਖਾਸ ਕਰਕੇ ਸਟੋਰੀ ਨੂੰ ਕਿਵੇਂ ਪੜ੍ਹੇ। ਪਰੰਤੂ ਤੁਸੀਂ ਵੇਖੋਗੇ ਵੀ ਤੇ ਤੁਸੀਂ ਐਕਸਪੀਰੀਅੰਸ ਵੀ ਕਰੋਗੇ ਇਸ ਤੋਂ ਬਾਅਦ, ਜਿਵੇਂ ਅਸੀਂ ਕਿਹਾ ਉਵੇਂ ਕਰਕੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਹੈਰਾਨੀ ਹੋਏਗੀ ਕਿ ਲੈਵਲ 1 ਦਾ ਹਰ ਵਿਦਿਆਰਥੀ ਤਕਰੀਬਨ ਇਹ ਕਹਾਣੀ ਪੜ੍ਹ ਲੈਂਦਾ ਹੈ। ਪਰ ਉਸ ਵਿੱਚ ਵੀ ਇੱਕ ਵੱਡੀ ਦਿੱਕਤ ਇਹ ਆ, ਜੋ ਅਸੀਂ ਤਜਰਬਾ ਕੀਤਾ ਹੈ, ਉਹ ਇਹ ਆ ਕਿ ਜਦੋਂ ਵੀ ਲੈਵਲ 1 ਦਾ ਵਿਦਿਆਰਥੀ ਕਹਾਣੀ ਪੜ੍ਹਦਾ ਹੈ, ਅਕਸਰ ਉਹ ਕਹਾਣੀ ਯਾਦ ਕਰ ਲੈਂਦਾ। ਉਹਨੂੰ ਪਤਾ ਕਿ ਤੁਸੀਂ ਉਹੀ ਕਹਾਣੀ ਦੁਬਾਰਾ ਸੁਣਨੀ ਆ ਤੇ ਉਹ ਯਾਦ ਕਰ ਲੈਂਦਾ ਹੈ। ਤੇ ਉਹ ਕਿਉਂਕਿ ਇਹ ਮਕਸਦ ਸਿਖਾਉਣ ਦਾ, ਯਾਦ ਕਰਨ ਦਾ ਨਹੀਂ ਹੈ। ਆਪਾਂ L1 ਦੇ ਲਈ ਜੋ ਹੁਣ ਤੱਕ ਦਾ ਸਟ੍ਰੈਟਜੀ ਹੈ ਜਿਹੜੀ ਉਹ ਆਪਾਂ ਅਪਲਾਈ ਕਰਦੇ ਹਾਂ ਜਾਂ ਆਪਾਂ ਨੂੰ ਸਿਖਾਈ ਗਈ ਹੈ, ਉਹ ਇਹੀ ਹੈ ਕਿ ਤੁਸੀਂ ਆਰਾਮ ਦੇ ਨਾਲ ਸ਼ੁੱਧ ਰੂਪ ਦੇ ਵਿੱਚ, ਪੂਰਨ ਰੂਪ 'ਚ ਪੂਰਾ ਵਾਕ ਬੋਲੋਗੇ, ਕੱਲੇ ਕੱਲੇ ਸ਼ਬਦ ਦੀ ਆਵਾਜ਼ ਬਹੁਤ ਸਾਫ਼ ਹੋਵੇ ਤੇ ਦੋ ਵਾਰੀ ਵੀ ਰਿਪੀਟ ਕਰ ਸਕਦੇ ਹੋ ਇੱਕ ਪੂਰੀ ਲਾਈਨ ਨੂੰ, ਪਰੰਤੂ ਪੂਰੀ ਉਵੇਂ ਹੀ ਪੜ੍ਹਾਇਆ ਜਾਏਗਾ ਜਿਵੇਂ ਆਪਾਂ ਨਾਰਮਲੀ ਪੜ੍ਹਦੇ ਹਾਂ, ਹੋਰ ਪੱਧਰ ਦੇ ਵਿਦਿਆਰਥੀਆਂ ਲਈ ਵੀ ਆਪਾਂ ਜਿਵੇਂ ਪੜ੍ਹਦੇ ਹਾਂ। ਪਰੰਤੂ ਅਸੀਂ ਕੀ ਕਰਾਂਗੇ, ਅਸੀਂ ਥੋੜ੍ਹਾ ਜਿਹਾ ਚੇਂਜ ਕਰਾਂਗੇ ਇਹਦੇ ਵਿੱਚ ਕਿ ਇਹਨੂੰ ਪੂਰਾ ਵੀ ਪੜ੍ਹਾਵਾਂਗੇ ਤੇ ਇਹਦੀਆਂ ਧੁਨੀਆਂ ਵੀ ਤੋੜ ਤੋੜ ਕੇ ਪੜ੍ਹਾਵਾਂਗੇ ਤੇ ਫਿਰ ਵੇਖਾਂਗੇ ਕਿ ਵਿਦਿਆਰਥੀਆਂ ਦੇ ਉੱਤੇ ਇਹਦਾ ਕੀ ਅਸਰ ਹੈ। ਕਿਉਂਕਿ ਵਿਦਿਆਰਥੀ ਪੂਰੇ ਸ਼ਬਦ ਨੂੰ ਰਟ ਸਕਦਾ ਹੈ, ਪੂਰੀ ਧੁਨੀ ਨੂੰ ਉਵੇਂ ਹਰ ਇੱਕ ਦੀ ਸਾਊਂਡ ਕੱਢ ਕੇ ਰਟਣਾ ਬਹੁਤ ਮੁਸ਼ਕਲ ਕੰਮ ਹੈ ਤੇ ਅਕਸਰ ਇਹ ਇੱਦਾਂ ਨਹੀਂ ਹੁੰਦਾ। ਜੇ ਹੋ ਜਾਵੇ ਕਿ ਉਹ ਧੁਨੀ ਨੂੰ ਵੀ ਯਾਦ ਕਰਦਾ, ਤਾਂ ਫਿਰ ਮੈਨੂੰ ਲੱਗਦਾ ਫਿਰ ਸਟ੍ਰੈਟਜੀਕਲ ਸਾਡੀ ਜਿੱਤ ਹੀ ਆ, ਕਿਉਂਕਿ ਧੁਨੀ ਯਾਦ ਕਰਨ ਲੱਗ ਗਿਆ ਤੇ ਫਿਰ ਜਦੋਂ ਧੁਨੀ ਨੂੰ ਵਰਤੂਗਾ, ਹਰ ਵਾਰੀ ਵਰਤੂਗਾ, ਕੁਝ ਤਜਰਬਾ, ਕੁਝ ਉਹਦੀ ਯਾਦ ਸ਼ਕਤੀ ਮਿਲ ਕੇ ਉਹਨੂੰ ਉਹ ਸਿੱਖਣ ਪ੍ਰਕਿਰਿਆ ਜਿਹੜੀ ਸ਼ਬਦ ਦੀ ਸਾਊਂਡ ਕੱਢਣੀ ਸਿੱਖ ਜਾਏਗਾ। ਸੋ ਆਪਾਂ ਵੇਖਦੇ ਹਾਂ ਕਰਕੇ ਕਿ ਕਿਸ ਤਰ੍ਹਾਂ ਵਿਦਿਆਰਥੀਆਂ ਨੂੰ ਅਸੀਂ, ਲੈਵਲ 1 ਦੇ ਵਿਦਿਆਰਥੀਆਂ ਨੂੰ ਅਸੀਂ ਪੜ੍ਹਾਉਂਦੇ ਹਾਂ। ਅੱਛਾ ਵਿਦਿਆਰਥੀਓ, ਤੁਸੀਂ ਵੇਖਦੇ ਹੋ ਹਰ ਰੋਜ਼ ਆਪਣੇ ਦਿਨ ਚੜ੍ਹਦਾ ਤੇ ਚਾਨਣ ਹੋ ਜਾਂਦਾ ਹੈ, ਹਨਾ? ਚੜ੍ਹ ਜਾਂਦਾ ਹੈ। ਤੇ ਰਾਤ ਨੂੰ ਕੀ ਹੁੰਦਾ ਹੈ ਅਸਮਾਨ ਵਿੱਚ? ਤਾਰੇ ਚੰਨ ਹੁੰਦੇ। ਤੇ ਸਵੇਰੇ ਸੂਰਜ ਹੁੰਦਾ ਹੈ। ਇਹ ਰੋਸ਼ਨੀ ਕਿਵੇਂ ਆਉਂਦੀ ਆ? ਤੇ ਸੋਸ਼ਲ ਸਟੱਡੀ ਦੇ ਵਿੱਚ ਤੁਸੀਂ ਗ੍ਰਹਿ ਵੀ ਪੜ੍ਹੇ ਹੋਏ ਆ ਨਾ, ਕਿਵੇਂ ਗ੍ਰਹਿ ਨੇ ਸਾਰੇ, ਧਰਤੀ ਵੀ ਸਾਡਾ ਇੱਕ ਗ੍ਰਹਿ ਆ, ਸੌਰ ਮੰਡਲ ਆ, ਕਿਵੇਂ ਇਹ ਕਿਰਿਆ ਕਰਦੇ। ਸੋ ਇਹ ਇਦਾਂ ਦੀ ਹੋਈ ਕਹਾਣੀ ਅੱਜ ਆਪਾਂ ਪੜ੍ਹਾਂਗੇ, ਠੀਕ ਹੈ? ਚਲੋ, ਸਾਰਿਆਂ ਨੇ ਉਂਗਲ ਚਲਾਉਣੀ ਆ ਨਾਲ ਦੀ ਨਾਲ ਤੇ ਉਸ ਸ਼ਬਦਾਂ ਦੀ ਧੁਨੀ ਨੂੰ ਸਮਝਣ ਦਾ ਯਤਨ ਕਰਨਾ ਹੈ।
ਸੂਰਜ ਇੱਕ ਚਮਕੀਲਾ ਤਾਰਾ ਹੈ। ਸੂਰਜ, ਸੂਰਜ, ਈ ਅੱਧਕ ਦੇ ਨਾਲ ਕੀ ਕਰਦੇ ਹਾਂ ਅਸੀਂ? ਅਗਲੇ ਸ਼ਬਦ ਤੇ, ਅਗਲੇ ਅੱਖਰ ਤੇ, ਮਾਫ ਕਰਨਾ, ਅਗਲੇ ਅੱਖਰ ਤੇ ਦਬਾ ਦਿੰਨੇ ਆ, ਹਨਾ? ਦਬਾ ਦੇ ਦਿੰਨੇ ਆ ਤੇ ਉਹਦੀ ਆਵਾਜ਼ ਹੈ ਜਿਹੜੀ ਕਿੰਨੀ ਹੋ ਜਾਂਦੀ ਹੈ? ਡੇਢ ਗੁਣਾ ਹੋ ਜਾਂਦੀ ਹੈ, ਅੱਧੀ ਨਹੀਂ ਰਹਿ ਜਾਂਦੀ। ਇੱਕ ਤਾਂ ਉਹਦੀ ਆਪਦੀ ਆਵਾਜ਼ ਹੁੰਦੀ ਹੈ, ਅੱਧੀ ਉਹਦੇ 'ਚ ਹੋਰ ਜੁੜ ਜਾਂਦੀ ਹੈ, ਡੇਢ ਗੁਣਾ ਹੋ ਜਾਂਦੀ ਹੈ। ਦੁੱਗਣਾ ਇਸ ਕਰਕੇ ਨਹੀਂ ਕਹਿੰਦੇ, ਦੁੱਗਣੇ ਨਾਲ ਤੇ ਦੋ ਅੱਖਰ ਲਿਖੇ ਜਾ ਸਕਦੇ ਆ। ਸੋ ਮਿਲ ਕੇ ਧੁਨੀ ਆਉਂਦੀ ਹੈ, ਡੇਢ ਗੁਣਾ ਆਵਾਜ਼ ਹੋ ਜਾਂਦੀ ਹੈ। ਤੇ ਇਹ ਬਣ ਜੂਗਾ ਫਿਰ ਈ ਕ। ਕ ਨੂੰ ਸਟ੍ਰੈਸ ਦਵਾਂਗੇ। ਈ ਕ, ਇੱਕ, ਇੱਕ, ਇੱਕ। ਅੱਗੇ ਹੈ ਚ ਮ ਕੀ। ਵਿਹਾਰੀ ਦੀ ਸਾਊਂਡ ਹੈ ਜਿਹੜੀ ਉਹ ਹੈ ਕੀ। ਲਾ। ਚਮਕੀਲਾ, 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 ਚਮਕੀਲਾ। ਤਾ ਰਾ, ਤਾ ਰਾ, ਤਾਰਾ, ਤਾਰਾ ਹੈ। ਸਾਰੇ ਗ੍ਰਹਿ ਇਸ ਦੇ ਚੱਕਰ ਲਗਾਉਂਦੇ ਹਨ। ਸਾਰੇ ਗ੍ਰਹਿ ਇਸ ਦੇ ਚੱਕਰ ਲਗਾਉਂਦੇ ਹਨ। ਇਹਦੀਆਂ ਧੁਨੀਆਂ ਸਮਝੀਏ। ਸਾ ਰੇ, ਸਾ ਰੇ, ਸਾ ਰੇ, ਸਾ ਰੇ। ਹਾਂ, ਹੁਣ ਬੇਟਾ ਹੈ ਗ੍ਰਹਿ ਸ਼ਬਦ, ਹਨਾ? ਗੱਗਾ ਰਾਰਾ ਹਾਹੇ ਸਿਹਾਰੀ, ਜਿਹੜਾ ਰਾਰਾ ਉਹ ਪੈਰ ਦੇ ਵਿੱਚ ਪਾਇਆ ਹੋਇਆ ਹੈ, ਹਨਾ? ਫਿਰ ਗੱਗਾ ਰਾਰਾ ਗਰ, ਹਾਹੇ ਸਿਹਾਰੀ ਹੈ, ਗ੍ਰਹਿ, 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 ਗ੍ਰਹਿ। ਜਦੋਂ ਹਾਹੇ ਨੂੰ ਸਿਹਾਰੀ ਕਿਸੇ ਸ਼ਬਦ ਦੇ ਵਿਚਕਾਰ ਹੋਵੇ ਜਾਂ ਅੰਤ ਵਿੱਚ ਹੋਵੇ ਤੇ ਹਮੇਸ਼ਾ ਹੀ ਆਪ ਤੋਂ ਪਹਿਲੇ ਅੱਖਰ ਦੇ ਉੱਤੇ ਐ ਜੀ ਦੀ ਧੁਨੀ ਜਾਂ ਏ ਦੀ ਧੁਨੀ ਪੈਦਾ ਕਰਦੀ ਹੈ। ਸਿਹਾਰੀ ਦੀਆਂ ਅਲੱਗ-ਅਲੱਗ ਪ੍ਰਕਾਰ, ਅਲੱਗ-ਅਲੱਗ ਸਥਿਤੀਆਂ ਅਨੁਸਾਰ ਧੁਨੀਆਂ ਆਪਣੇ ਕੋਲੇ ਆਉਂਦੀਆਂ ਨੇ। ਸੋ ਸ਼ਬਦ ਬਣਿਆ ਗ੍ਰਹਿ, ਗ੍ਰਹਿ। ਅਗਲਾ ਇ ਸ, ਇ ਸ, ਇ ਸ, ਇਸ, ਇਸ ਦੇ। ਹੁਣ ਚੱਚੇ ਦੇ ਅੱਧਕ ਕੱਕੇ ਨੂੰ ਕੀ ਕਰਾਂਗੇ? ਸਟ੍ਰੈਸ ਦਵਾਂਗੇ, ਦਬਾ ਦੇਵਾਂਗੇ ਉਹਦੇ ਤੇ, ਹਨਾ? ਚ ਕ ਰ, ਚੱਕਰ, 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 ਚੱਕਰ। ਹੁਣ ਇੱਥੇ ਫਿਰ ਲ ਗਾ ਊ ਦੇ। ਦੇਖੋ, ਲ ਦੀ ਧੁਨੀ ਲ ਆ ਗਈ, ਗਾ ਆ ਗਈ, ਊੜੇ ਔਂਕੜ ਦੇ ਉੱਤੇ ਬਿੰਦੀ ਲਾਉਂਦੇ ਆ ਤੇ ਧੁਨੀ ਕੀ ਆਉਂਦੀ ਹੈ? ਊ ਦੇ, ਲਗਾਉਂਦੇ। ਜਦੋਂ ਆ ਤੇ ਊ ਦੀ ਧੁਨੀ ਆਪਸ ਵਿੱਚ ਜੁੜ ਜਾਂਦੀਆਂ ਨੇ, ਫਿਰ ਬਣੂਗਾ ਆਓ, ਆਓ, ਆਓ। ਲਗਾਉਂਦੇ, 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 ਲਗਾਉਂਦੇ। ਹ ਨ ਹਨ।
ਸਾ ਰੇ, ਸਾਰੇ, ਸਾਰੇ, ਸਾਰੇ। ਅੱਗੇ ਫੇਰ ਕੀ ਸ਼ਬਦ ਹੈ? ਗ੍ਰਹਿ। ਕਿਵੇਂ ਪੜ੍ਹਨ ਦਾ ਗ੍ਰਹਿ? ਗ ਰ ਹੈ, ਗ ਰ ਹੈ, ਗਰਾ, ਗ੍ਰਹਿ, ਗ੍ਰਹਿ। ਸੂਰਜ, ਸੂਰਜ। ਦਾ, ਇ ਕ, ਇੱਕ, ਇੱਕ। ਪ ਰਿ, ਪਰਿਵਾਰ, ਪਰਿਵਾਰ, ਪਰ ਰੀ ਨਹੀਂ ਹੈ ਬੇਟੇ, ਰੀ, ਪਰਿਵਾਰ, ਪਰਿਵਾਰ, ਪਰਵਾਰ। ਇਹ ਨਾ ਸਾਊਂਡ ਜਦੋਂ ਕਰਦਾ ਤੇ ਪਰਿਵਾਰ ਆਪਾਂ ਪੜ੍ਹਦੇ ਹਾਂ, ਪਰਿਵਾਰ ਨਹੀਂ, ਪਰਿਵਾਰ, ਲਿਟਲ ਬਿਟ ਸਾਊਂਡ ਹੁੰਦੀ ਹੈ। ਕਈ ਇਹਨੂੰ ਬੋਲਦੇ ਨੇ ਪਰਿਵਾਰ, ਪਰਿਵਾਰ ਸ਼ਬਦ ਇਹ ਨਹੀਂ ਹੈ। ਪਰਿਵਾਰ, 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 ਥੋੜੀ ਜਿਹੀ ਸਾਊਂਡ ਹੈ, ਹਲਕੀ ਹੁੰਦੀ ਹੈ ਨਾ ਸਿਹਾਰੀ ਦੀ ਸਾਊਂਡ। ਹ ਨ ਹਨ, ਹ ਨ ਹਨ। ਇ ਸ ਇਸ, ਇਸ ਇਸ। ਨੰਨੇ, ਨੰਨੇ ਨੂੰ ਹੇਠਾਂ ਦੁਲੈਂਕੜ, ਸਾਊਂਡ ਕੀ ਆਏਗੀ? ਨੂੰ, ਨੂੰ। ਤੇ ਟਿੱਪੀ ਲੱਗ ਗਈ, ਨੂੰ। ਆ ਦੀ ਸਾਊਂਡ ਮਿਕਸ ਹੋ ਗਈ, ਨੂੰ। ਸੌ ਰ, ਸੌ ਰ, ਸੌ ਰ, ਸੌਰ। ਫਿਰ ਆ ਗਿਆ ਪ ਰੀ ਵਾਰ, ਪ ਰੀ ਵਾਰ, ਪ ਰੀ ਵਾਰ, ਪ ਰੀ ਵਾਰ, ਪਰਿਵਾਰ, ਪਰਵਾਰ, ਪਰਵਾਰ, ਪਰਿਵਾਰ, ਪਰਿਵਾਰ, ਪਰਿਵਾਰ। ਕੀ ਹਾ, ਕੇ ਹਾ, ਕੇ ਹਾ, ਕੇ ਹਾ, ਕੇ ਹਾ, ਕੇ ਹਾ। ਇੱਥੇ ਵੀ ਸਿਹਾਰੀ ਦੀ ਆਵਾਜ਼ ਆ ਨਾ। ਜਾਂ ਦਾ, ਜਾਂ ਦਾ, ਜਾਂ ਦਾ, ਜਾਂਦਾ ਹੈ। ਹਾਂਜੀ ਅਧਿਆਪਕ ਸਾਥੀਓ, ਪਹਿਲਾਂ ਆਪਾਂ ਅਲੱਗ-ਅਲੱਗ ਬੱਚਿਆਂ ਨੂੰ ਵੇਖਾਂਗੇ ਕਿ ਉਹਨਾਂ ਨੂੰ ਇਹ ਕਹਾਣੀ ਕਿੰਨੀ ਆਸਾਨੀ ਨਾਲ ਇਹ ਪੜ੍ਹ ਸਕਦੇ ਨੇ। ਉਹਦੇ ਵਿੱਚ ਸਭ ਤੋਂ ਪਹਿਲਾਂ, ਕਿਉਂਕਿ ਬਿਗਨਰ ਆਪਣੇ ਕੋਲ ਕੋਈ ਹੈ ਨਹੀਂ ਹੈ, ਸੋ ਉਸ ਤੋਂ ਬਾਅਦ ਵਾਲੇ ਪੱਧਰਾਂ ਦੇ ਵਿਦਿਆਰਥੀਆਂ ਦਾ ਆਪਾਂ ਜਿਵੇਂ ਹੀ ਸੀਰੀਜ਼ ਆਪਾਂ ਚੈੱਕ ਕਰਦੇ ਉਵੇਂ ਹੀ ਕਰਾਂਗੇ। ਮੈਂ ਇੱਥੇ ਨਾਂ ਨਹੀਂ ਲੈ ਸਕਦਾ ਕਿਸੇ ਵਿਦਿਆਰਥੀ ਦੇ ਨਾਲ, ਇਸ ਤਰ੍ਹਾਂ ਆਪਾਂ ਕਦੀ ਨਹੀਂ ਕਹਿਣਾ ਉਹ ਕਿਸ ਪੱਧਰ ਦਾ ਵਿਦਿਆਰਥੀ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆ ਜਾ ਬੇਟਾ ਗੁਰਕੀਰਤ, ਤੁਸੀਂ ਆਪਣੀ ਕਿਤਾਬ ਲੈ ਕੇ ਆਓ। ਹਾਂਜੀ, ਪੜ੍ਹਨਾ ਸ਼ੁਰੂ ਕਰੋ।
ਸੂਰਜ, ਸੂਰਜ ਇੱਕ, ਇੱਕ ਚਮਕੀਲਾ ਤਾਰਾ ਹੈ। ਸੂਰਜ ਇੱਕ ਚਮਕੀਲਾ ਤਾਰਾ ਹੈ।
ਵੈਰੀ ਗੁੱਡ, ਬਹੁਤ ਵਧੀਆ। ਧੁਨੀਆਂ ਨਾਲ ਪੜ੍ਹ ਕੇ ਦੇਖ ਫਿਰ, ਜੇ ਇਦਾਂ ਨਹੀਂ ਪੜ੍ਹ ਹੋ ਰਿਹਾ, ਧੁਨੀਆਂ ਨਾਲ ਪੜ੍ਹ।
ਪਹਿਲੀ ਧੁਨੀ ਕਿਆ ਹੈ?
ਕੰਨਾ।
ਕੰਨੇ ਨਾਲ ਮਿਲ ਕੇ, ਸ ਦੇ ਕੰਨਾ ਮਿਲ ਕੇ ਕੀ ਆਵਾਜ਼ ਆਊਗੀ?
ਸੂ।
ਸਾ।
ਸਾ। ਰੇ।
ਹਾਂ, ਕਿਆ ਬਣਿਆ? ਸਾਰੇ। Very good. ਗ।
ਗ।
ਰ।
ਰ।
ਹੈ।
ਹੈ।
ਗ ਰ।
ਹੈ।
ਕਿਆ ਬਣਿਆ? ਕਿਆ ਬਣਿਆ? ਧਰਤੀ ਕੀ ਹੈ? ਗ੍ਰਹਿ। ਗ ਰਹਿ, ਗ੍ਰਹਿ।
ਗ੍ਰਹਿ। ਈ ਸ।
ਕੀ ਬਣਿਆ ਫਿਰ? ਇਸ।
ਇਸ। ਦੇ। ਚੱਕਰ।
Very good.
ਲਗਾਉਂਦੇ, ਲਗਾਉਂਦੇ।
Very good.
ਹਨ।
ਬਹੁਤ ਅੱਛੇ, ਬਹੁਤ ਅੱਛੇ। ਚਲ, ਮੈਂ ਬਾਕੀ ਬਾਅਦ 'ਚ ਸੁਣਦਾ, ਮੈਂ ਬਾਕੀ ਬਾਅਦ 'ਚ ਸੁਣਦਾ, ਕੋਈ ਗੱਲ। ਹਾਂਜੀ ਅਧਿਆਪਕ ਸਾਥੀਓ, ਸੋ ਇਸ ਤਰ੍ਹਾਂ ਵੀਡੀਓ ਬਹੁਤ ਲੰਬਾ ਨਾ ਹੋ ਜਾਵੇ, ਇਸ ਕਰਕੇ ਮੈਂ ਵਿਦਿਆਰਥੀ ਤੋਂ ਆਫ ਵੀਡੀਓ ਦੁਬਾਰਾ ਸੁਣਾਂਗਾ। ਤੁਸੀਂ ਵੇਖਿਆ, ਇਹ ਵਿਦਿਆਰਥੀ ਸਾਰੇ ਦਾ ਸਾਰਾ ਰੱਟ ਲੈਂਦਾ ਹੁੰਦਾ ਸੀਗਾ। ਜਦੋਂ ਧੁਨੀਆਂ ਦੀ ਗੱਲ ਹੋਈ ਕਿ ਧੁਨੀਆਂ ਨਾਲ ਵੀ ਪੁੱਛਿਆ ਜਾਏਗਾ ਕਿਹੜੀ ਧੁਨੀ ਕਿਵੇਂ ਆਵਾਜ਼ ਕੱਢਦੀ ਹੈ, ਹੁਣ ਉਹ ਧੁਨੀਆਂ ਜੋੜਨ ਦਾ ਯਤਨ ਕਰ ਰਿਹਾ। ਤਾਂ ਸਾਡਾ ਉਦੇਸ਼ ਵੀ ਇਹੀ ਹੈ ਕਿ ਵਿਦਿਆਰਥੀ ਸ਼ੁੱਧ ਰੂਪ 'ਚ ਪੜ੍ਹਨ ਲੱਗੇ, ਤੇ ਪੜ੍ਹਨ ਦੇ ਲਈ ਉਹਨੂੰ ਉਸ ਧੁਨੀਆਂ ਦਾ, ਐਦਾਂ ਨਹੀਂ ਕਿ ਕੋਈ ਧੁਨੀ ਗਿਆਨ ਆਪਾਂ ਅਲੱਗ ਤੋਂ ਉਹਨੂੰ ਪ੍ਰਵਾਹਿਤ ਕਰਨਾ ਹੈ, ਇਹ ਵੀ ਇੱਕ ਹਿੱਸਾ ਹੈ ਪੜ੍ਹਨ ਦਾ। ਸਹੀ ਰੂਪ 'ਚ ਅਲੱਗ-ਅਲੱਗ ਤਰ੍ਹਾਂ ਦੇ ਵੱਖਰੇ ਨਵੇਂ ਸ਼ਬਦਾਂ ਨੂੰ ਉਹ ਪੜ੍ਹੇ, ਉਹਦੇ ਲਈ ਉਹਨੂੰ ਸਾਰੀਆਂ ਧੁਨੀਆਂ ਦਾ ਅਭਿਆਸ ਹੋ ਜਾਣਾ ਚਾਹੀਦਾ ਹੈ। ਤੋ ਅਭਿਆਸ ਦੇ ਵਿੱਚ ਜ਼ਰੂਰੀ ਹੈ ਕਿ ਉਹਨੂੰ ਹਰ ਪੱਖ ਤੋਂ ਵੇਖ ਲਿਆ ਜਾਵੇ। ਕਈ ਵਾਰੀ ਇਹ ਨਾ ਹੋਵੇ ਕਿ ਵਿਦਿਆਰਥੀ ਇਹ ਛੋਟੀ ਕਹਾਣੀਆਂ ਯਾਦ ਹੀ ਕਰ ਲੈਂਦਾ, ਯਾਦ ਕਰਕੇ ਸੁਣਾ ਦੇਵੇ, ਤੇ ਜਦੋਂ ਉਹਨੂੰ ਕੋਈ ਵੱਡਾ ਟਾਰਗੇਟ ਮਿਲੇ ਤੇ ਉਹਨੂੰ ਕੁਝ ਵੀ ਪੜ੍ਹਨਾ ਨਾ ਆਵੇ। ਇਸ ਤਰ੍ਹਾਂ ਤੁਹਾਡੀ ਸਾਰੀ ਕੋਸ਼ਿਸ਼ ਨਿਰਰਥਕ ਹੋ ਸਕਦੀ ਹੈ। ਸੋ ਇਸ ਪੱਖ ਤੋਂ ਅਸੀਂ ਯਤਨ ਕਰ ਰਹੇ ਹਾਂ ਕਿ ਜਦੋਂ ਵੀ ਅਸੀਂ ਪੜ੍ਹਾਉਂਦੇ ਹਾਂ, ਕੁਝ ਕੁ ਨਵਾਂ, ਕੁਝ ਵੱਖਰਾ ਵੇਖਣ ਦਾ ਯਤਨ ਕਰਦੇ ਹਾਂ। ਸੋ ਇਸ ਕੰਮ ਨਾਲ ਵੀਡੀਓ ਸਮਾਪਤ ਹੁੰਦੀ ਹੈ। ਸੋ ਮੈਂ ਆਪ ਜੀ ਸਭ ਨੂੰ ਰਿਕੁਐਸਟ ਕਰਦਾ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹੀਏ, ਤੇ ਲਾਈਕ ਕਰਿਓ। Thank you.